ਹੁਣ ਤੋਂ ਮੇਰਾ ਨਾਮ ਪਰਮਿੰਦਰ ਸਿੰਘ ਬਾਜਵਾ, ਫਾਇਰਮੈਨ।
ਭਾਜੀ, ਆਪਣਾ ਨਾਮ ਦੱਸ ਦਿਓ। ਸਰ, ਜਿਹੜੀ ਅੱਗ ਲੱਗੀ ਹੈ, ਕੀ ਕਿੱਥੇ ਅੱਗ ਲੱਗੀ ਹੈ ਤੇ ਕਿਹੜੀ ਜਗ੍ਹਾ ਸੀ?
ਇਹ ਟੈਲੀਫੋਨ ਐਕਸਚੇਂਜ ਤੇ ਸਾਨੂੰ ਦੱਸਿਆ ਗਿਆ ਕਿ ਅੱਗ ਲੱਗੀ ਹੈ ਦਰਖਤਾਂ 'ਚ, ਵਿਚਕਾਰ ਦਰਖਤਾਂ ਨੂੰ ਵੀ ਪਈ ਅੱਗ। ਜਿਹਨੂੰ ਸੁਣਦੇ ਸਾਰ ਅਸੀਂ ਆ ਗਏ। ਬਾਕੀ ਮੌਕੇ ਤੇ ਤੁਹਾਡੇ ਸਾਹਮਣੇ ਸੀ ਜੋ ਕਾਰਵਾਈ ਕੀਤੀ।
ਕੀ ਕਾਰਨ ਕੀ ਲੱਗਦਾ? ਇੱਥੇ ਤਾਂ ਕੋਈ ਪੈਲੀ ਵੀ ਨਹੀਂ ਸੀਗੀ ਹੈਗੀ।
ਕੀ ਪਤਾ, ਉਹ ਕਈ ਚਾਂਸ ਹੋ ਸਕਦੇ, ਤਾਰਾਂ ਲੰਘਣ ਦੀਆਂ ਉੱਤੋਂ, ਕੋਈ ਚੀਜ਼ ਵੀ ਕੋਈ ਸੁੱਟ ਸਕਦਾ, ਕੋਈ ਬੀੜੀ ਸਿਗਰਟ।
ਐਕਸਚੇਂਜ ਦੇ ਲਾਗੇ ਲੱਗੀ ਹੈ?
ਹਾਂਜੀ, ਟੈਲੀਫੋਨ ਐਕਸਚੇਂਜ, ਬਿਜਲੀ ਬੋਰਡ ਦਫ਼ਤਰ ਦੇ ਸਾਹਮਣੇ।
ਪੇੜਾਂ ਨੂੰ ਲੱਗੀ ਸਾਰੇ ਪੇੜ?
ਹਾਂਜੀ, ਦਰਖਤਾਂ ਨੂੰ ਲੱਗੀ।
ਕੀ ਕਾਰਨ ਹੋਇਆ ਇੱਥੇ ਅੱਗ ਜਿਸ ਤਰ੍ਹਾਂ ਇਹ?
ਭਾਈ, ਉੱਥੇ ਬੈਠੇ ਆ ਅਸੀਂ ਤੇ ਸਾਡੀਆਂ ਗੱਡੀਆਂ ਵਾ, ਤੇ ਅਸੀਂ ਵੇਖਿਆ ਤੇ ਇੱਧਰ ਅੱਗ ਲੱਗੀ। ਅਸੀਂ ਤਾਂ ਆਏ ਵਿੱਚ ਬੁਝਾਉਣ ਬੁਝਾਉਣ ਵਾਸਤੇ, ਪਰ ਜ਼ਿਆਦਾ ਲੱਗਦੀ ਲੱਗਦੀ ਹਵਾ ਨਾਲ ਜ਼ਿਆਦਾ ਹੀ ਲੱਗ ਗਈ।
ਤੁਹਾਡੀਆਂ ਗੱਡੀਆਂ ਲਾਗੇ ਖਲੋਤੀਆਂ ਸੀ?
ਹਾਂ, ਲਾਗੇ ਖਲੋਤੀ।
ਕੀ ਲੱਗਦਾ ਕਿੰਨਾ ਕੁ ਪੇੜਾਂ ਨੂੰ ਲੱਗੀ ਕਿ ਹੋਰ ਵੀ ਕਿਸੇ ਚੀਜ਼ ਨੂੰ ਲੱਗੀ ਹੈ?
ਨਹੀਂ, ਅਜੇ ਜ਼ਿਆਦਾ ਨਹੀਂ, ਮਤਲਬ ਵੀ ਇਹ ਫੈਲੀ, ਮਤਲਬ ਲਾਗੇ ਲਾਗੇ ਲੱਗੀ।
ਹਵਾ ਚੱਲੀ ਲੱਗੀ ਇੱਧਰ ਗੱਡੀ।
ਇੱਧਰ ਵੀ ਆ ਸਕਦੀ, ਇੱਧਰ ਵੀ ਆ ਸਕਦੀ।
ਕਿਉਂਕਿ ਬੁੱਝ ਗਾਂਹ ਨੂੰ ਵੱਜ ਜਾਂਦੀ ਵੱਜਦੀ।
ਵੱਧ ਸਕਦੀ ਸੀ, ਹਵਾ ਆਉਂਦੀ ਤੇ ਫਿਰ ਵੱਧ ਵੀ ਸਕਦੀ ਸੀ।
ਨੁਕਸਾਨ ਹੋਣ ਤੋਂ ਬਚ ਗਿਆ।
ਨੁਕਸਾਨ ਹੋਣ ਤੋਂ ਬਚ।
ਗੱਡੀ ਟਾਈਮ ਨਾਲ ਆ ਗਈ ਤੇ।
ਕੀ ਨਾਮ ਤੁਹਾਡਾ?
ਸੰਤੋਖ ਸਿੰਘ।